ਸੋ ਇਹਦਾ ਮਤਲਬ ਲੋਕਾਂ ਨੂੰ ਚੁਣਾਵ 'ਚ ਇੰਟਰਸਟ ਘੱਟ ਸੀਗਾ ਜਾਂ ਉੱਥੇ ਗਰਮੀ ਜ਼ਿਆਦਾ ਹੋਣੀ। ਇਹਦਾ ਮਤਲਬ ਦੇਸ਼ ਦੇ ਪ੍ਰਧਾਨ ਮੰਤਰੀ ਜੋ ਗੱਲ ਕਹਿੰਦੇ ਸੀ ਅਬ ਕੀ ਬਾਰ ਚਾਰ ਸੌ ਪਾਰ, ਹੁਣ ਉਹ ਕਹਿਣ ਲੱਗ ਗਏ ਹੈ ਕਿ ਸਥਿਰ ਸਰਕਾਰ। ਸਿੱਧਾ ਸਿੱਧਾ ਲੋਕਾਂ ਦੀ ਮਨ ਦੀ ਇੱਛਾ ਘਟੀ ਹੈ ਕਿ ਅਸੀਂ ਸਰਕਾਰ ਨੂੰ ਨਹੀਂ ਚੁਣਨਾ। ਜਦੋਂ ਇਹੋ ਜਿਹੀ ਗੱਲ ਹੋਵੇ ਤਾਂ VOTING ਜਿਹੜੀ ਆ ਉਹ ਘੱਟ ਹੁੰਦੀ ਹੈ ਔਰ ਮੈਨੂੰ ਲੱਗਦਾ ਇਹ ਸ਼ੁਭ ਸੰਕੇਤ ਹੈ ਸਾਡੇ ਵਾਸਤੇ ਔਰ ਜਿੰਨੀਆਂ ਵੀ ਵੋਟਾਂ ਪਈਆਂ ਹੋਣਗੀਆਂ, ਮੈਨੂੰ ਲੱਗਦਾ ਉਹ ਸਰਕਾਰ ਦੇ ਕਿਤੇ ਨਾ ਕਿਤੇ ਖਿਲਾਫ ਪਈਆਂ।
ਵੜਿੰਗ ਸਾਹਿਬ, ਪਰਮਪਾਲ ਕੌਰ ਨੂੰ ਲੈ ਕੇ ਤੁਹਾਡਾ ਕੀ ਮੰਨਣਾ?
ਅੱਜ
ਸਰਕਾਰ ਨੇ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਸੀ ਕਿ ਡਿਊਟੀ ਜੁਆਇਨ ਕਰੋ, ਪਰ ਉਹਨਾਂ ਨੇ ਮਨਾ ਕਰਤਾ।
ਡਿਊਟੀ ਜੁਆਇਨ ਕਰੋ ਦੁਬਾਰਾ।
ਉਹ ਕਹਿੰਦੇ ਕਿ ਸਰਕਾਰ ਨੇ ਜਿਹੜੀ ਕਾਰਵਾਈ ਕਰਨੀ ਕਰ ਲੈਣ।
ਭਾਜਪਾ ਦੇ ਉਮੀਦਵਾਰ ਨੇ।
हाँ, क्योंकि अब तो भाई नरेंद्र मोदी का आशीर्वाद है परमपाल जी को। पर हाँ, ਕੋਈ ਕਾਇਦੇ ਕਾਨੂੰਨ ਹੋਣੇ ਚਾਹੀਦੇ, ਰੂਲ ਐਂਡ ਰੈਗੂਲੇਸ਼ਨ ਸਭ ਵਾਸਤੇ ਹੈ। ਯੂਪੀਐਸਸੀ ਦੇ ਨਿਯਮ ਦੇ ਅਨੁਸਾਰ ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ ਸੀ, ਨਾ ਕਿ ਭਾਜਪਾ ਦੇ ਕਾਰਿਆਲਿਆ ਤੇ। ਮੈਨੂੰ ਲੱਗਦਾ ਕੋਈ ਵੀ ਵਿਅਕਤੀ ਹੈ, ਮੈਨੂੰ ਪਤਾ ਨਹੀਂ ਇਸ ਬਾਰੇ, ਹਰ ਵਿਅਕਤੀ ਵਾਸਤੇ ਜਿਹੜੇ ਕਾਇਦੇ ਕਾਨੂੰਨ ਤੇ ਨਿਯਮ ਉਹ ਮਾਇਨੇ ਰੱਖਦੇ ਆ। ਅਗਰ ਕੋਈ ਕਾਨੂੰਨ ਦੀ ਉਹਨਾਂ ਨੇ ਪ੍ਰਕਿਰਿਆ ਨੂੰ ਤੋੜਿਆ ਤਾਂ ਮੇਰਾ ਖਿਆਲ ਉਹ ਨਹੀਂ ਤੋੜਨਾ ਚਾਹੀਦਾ ਸੀ। ਨੋਟਿਸ ਉਹਨਾਂ ਨੇ ਕਿਹੜੀ ਪ੍ਰਕਿਰਿਆ ਦੇ ਰਾਹੀਂ ਕੀਤਾ ਹੈ ਇਹ ਤਾਂ ਹੁਣ ਉਹ ਦੱਸ ਸਕਦੇ, ਪਰ ਟੈਕਨੀਕਲ ਮੈਨੂੰ ਲੱਗਦਾ ਨਿਯਮਾਂ ਦੇ ਅਨੁਸਾਰ ਅਸਤੀਫਾ ਦੇਣਾ ਚਾਹੀਦਾ ਹੈ। ਨਿਯਮਾਂ ਦੇ ਅਨੁਸਾਰ ਹੀ ਸਾਨੂੰ ਸੰਵਿਧਾਨ ਦੇ ਮੁਤਾਬਕ ਚੱਲਣਾ।
ਆਈ ਰਵਨੀਤ
ਜੱਸੀ
ਬੀਜੇਪੀ ਦਾ ਵਿਰੋਧ
ਬਿੱਟੂ ਦਾ
ਖੰਗੂੜਾ ਦੀ ਜਿਹੜੀ ਵਾਪਸ
ਲਗਾਤਾਰ ਹੋ ਰਿਹਾ। ਅੱਜ ਰਵਨੀਤ ਬਿੱਟੂ ਦਾ ਫਿਰ ਪਿੰਡ ਦੇ ਵਿੱਚ ਵਿਰੋਧ ਹੋਇਆ।
ਹਜੇ ਤਾਂ ਪਿੰਡਾਂ 'ਚ
ਬਾਅਦ ਚ ਦਰਦ ਜਾਗਿਆ ਉਹਨਾਂ ਦਾ, ਉਹ ਕਹਿੰਦੇ ਪਏ ਵੀ ਇਹ ਕਹਿੰਦੇ ਕਾਂਗਰਸ ਦਾ ਵੀ ਵਿਰੋਧ ਕਰਨਾ ਚਾਹੀਦਾ, ਬਾਕੀਆਂ ਦਾ ਵੀ ਕਰਨਾ ਚਾਹੀਦਾ।
ਉਹ ਕਹਿੰਦੇ ਪਾਰਟੀਆਂ ਦੇ ਹੀ ਬੰਦੇ ਨੇ ਵਿਰੋਧ ਕਰ ਰਹੇ ਨੇ, ਉਹ ਕਹਿੰਦੇ ਕਿਸਾਨ ਨਹੀਂ ਹੈਗੇ।
ਪਾਰਟੀਆਂ ਦੇ ਬੰਦੇ ਨਹੀਂ, ਉਹੀ ਕਿਸਾਨ ਹੈ ਜਿਨ੍ਹਾਂ ਪਿੱਛੇ ਬਿੱਟੂ ਤੂੰ ਧਰਨੇ ਤੇ ਬੈਠਾ ਸੀ ਯਾਰਾ। ਹੁਣ ਨਰਿੰਦਰ ਮੋਦੀ ਜੀ ਨੇ ਸਿਕਿਉਰਿਟੀ, ਗੱਡੀਆਂ, ਸਮਾਨ, ਸੱਲਾ ਦਿੱਤਾ ਤੇ ਹੁਣ ਆਪਾਂ ਇਹਨਾਂ ਕਿਸਾਨਾਂ ਨੂੰ ਕਹਿੰਦੇ ਆ ਕਿ ਕਾਂਗਰਸ ਦੇ ਕਿਸਾਨ ਨਾ ਕਾਂਗਰਸ ਦਾ ਹੈ ਨਾ ਅਕਾਲੀਆਂ ਨੇ, ਕਿਸਾਨ ਪੰਜਾਬ ਦਾ ਹੈ, ਕਿਸਾਨ ਅੰਨਦਾਤਾ ਹੈ।
ਇੱਕ ਜੱਸੀ ਖੰਗੂੜਾ ਹੀ ਵਾਪਸ ਆ ਗਏ ਕਾਂਗਰਸ ਤੋਂ।
ਜੱਸੀ ਕਸੂੜਾ ਜੱਸੀ ਖੰਗੂੜਾ ਸਾਹਿਬ ਸਾਡੀ ਪਾਰਟੀ 'ਚ ਵਾਪਸ ਆਏ ਹੈ, ਬਹੁਤ ਨੇਕ ਇਨਸਾਨ ਹੈ, ਸਾਬਕਾ ਸਾਡੇ ਐਮਐਲਏ ਰਹੇ ਹੈ ਔਰ ਮੈਨੂੰ ਲੱਗਦਾ ਕਿ ਉਹਨਾਂ ਦੇ ਆਉਣ ਦੇ ਨਾਲ ਪਾਰਟੀ ਨੂੰ ਮਜ਼ਬੂਤੀ ਮਿਲੇਗੀ। ਕੋਈ ਵਿਅਕਤੀ ਵੀ ਜਦੋਂ ਆਉਂਦਾ ਹੈ ਉਦੋਂ ਪਾਰਟੀ ਨੂੰ ਕਿਤੇ ਨਾ ਕਿਤੇ ਮਜ਼ਬੂਤੀ ਪ੍ਰਦਾਨ ਹੁੰਦੀ ਹੈ ਔਰ ਬਹੁਤ ਸਾਰੇ ਲਾਰੇ ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਲਾਏ ਸਨ ਕਿ ਅਸੀਂ ਤੁਹਾਨੂੰ ਟਿਕਟ ਦੇਵਾਂਗੇ, ਪਰ ਬਿਲਕੁਲ ਟਿਕਟ ਨਹੀਂ ਦਿੱਤੀ ਗਈ।
ਵੜਿੰਗ ਸਾਹਿਬ, ਜਿਹੜੇ ਹੋਰ ਵੀ ਗਏ ਉਹ ਵੀ ਵਾਪਸ ਆਉਣਗੇ ਤੁਹਾਡੀ ਪਾਰਟੀ 'ਚ, ਜਿਹੜੇ ਵਿਧਾਇਕ ਆ ਜੇ ਕੋਈ?
ਜਾਂ ਕਈ ਬੰਦੇ ਜਿਹੜੇ ਛੱਡ ਕੇ,
ਕੋਈ ਵੀ ਵਿਅਕਤੀ ਬਿਨਾਂ ਸ਼ਰਤ ਤੋਂ ਅਗਰ ਵਾਪਸ ਆਉਂਦਾ ਤਾਂ ਪਾਰਟੀ ਉਹਨਾਂ ਨੂੰ ਹਮੇਸ਼ਾ ਆਪਦੇ ਨਾਲ ਰੱਖਣ ਨੂੰ ਤਿਆਰ,
ਕੋਈ ਚੱਲਦੀ ਗੱਲਬਾਤ?
ਜੀ ਅੱਜ ਪਟਿਆਲਾ ਦੇ
ਕਿਉਂਕਿ ਇੱਕ ਇੱਕ ਵਿਅਕਤੀ ਦੇ ਨਾਲ ਸਾਡਾ ਪਰਿਵਾਰ ਵੱਡਾ ਹੁੰਦਾ।
ਇੱਕ ਨੋਮੀਨੇਸ਼ਨ ਕਦੋਂ ਤੱਕ ਤੁਹਾਡਾ ਹੋ ਰਿਹਾ ਜੀ?
ਅੱਜ ਪਟਿਆਲਾ ਨੋਮੀਨੇਸ਼ਨ ਭਰਵਾ ਕੇ ਆਏ ਹੋ ਤੇ ਆਪ ਤੁਸੀਂ ਕਰ
ਉਹ ਭਾਈ ਨੋਮੀਨੇਸ਼ਨ ਮੈਂ ਥੋੜਾ ਜਿਹਾ ਪਹਿਲਾਂ ਲੋਕਾਂ ਦੇ ਨੋਮੀਨੇਸ਼ਨ ਭਰਾ ਲਾਂ, ਫਿਰ ਆਪਣਾ ਨੋਮੀਨੇਸ਼ਨ ਭਰੂੰਗਾ।
ਸਰ, ਕੋਈ ਹਾਈ ਕਮਾਂਡ ਵੱਲੋਂ ਕੋਈ ਯਾਰ
ਫਿਰ ਵੀ ਡੇਟ ਦਾ ਦੱਸੋ।
ਗੱਲ ਇਹ ਹੈ, ਮੈਂ ਦੋ ਨੋਮੀਨੇਸ਼ਨ ਭਰਾ ਕੇ ਆਇਆ, ਅੱਜ ਲਿਖ ਲਓ।
ਹਾਂਜੀ,
ਤੇ ਜੇ ਮਾਨ ਸਾਹਿਬ ਮਿਲੇ ਜਾਂ ਭਾਜਪਾ ਵਾਲੇ, ਤਾਂ ਭਾਜਪਾ ਵਾਲਿਆਂ ਨੇ ਤਾਂ ਕੈਂਡੀਡੇਟ ਹੀ ਨਹੀਂ ਡਿਕਲੇਅਰ ਕੀਤਾ ਸੰਗਰੂਰ 'ਚ। ਭਾਵੇਂ ਸ਼ਰਤ ਲਵਾ ਦਿਓ ਜੀ ਤੁਹਾਡੇ ਮਾਈਕ ਤੇ, ਤੁਹਾਡੇ ਮੀਡੀਆ ਦੇ ਰਾਹੀਂ, ਸੁਖਪਾਲ ਸਿੰਘ ਖਹਿਰਾ ਇੱਕ ਲੱਖ ਵੋਟਾਂ ਦੇ ਫਰਕ ਨਾਲ ਜਿੱਤ ਰਿਹਾ।
ਜੀ।
ਤੇ ਸਾਡੇ ਧਰਮਵੀਰ ਗਾਂਧੀ ਜੀ, ਰਾਜਾ ਵੜਿੰਗ ਅੱਜ ਸ਼ੁਭ ਦਿਹਾੜੇ ਤੇ ਗਿਆ ਸੀ, ਸ਼ੁਭ ਮਹੂਰਤ ਤੇ ਵੱਡੇ ਮਾਰਜਨ ਨਾਲ ਸਾਡੇ ਧਰਮਵੀਰ ਗਾਂਧੀ ਤੇ ਬੀਬੀ ਪ੍ਰਨੀਤ ਕੌਰ ਜਿਹੜੀ ਸਾਨੂੰ ਛੱਡ ਕੇ ਗਏ ਸੀ, ਉਹ ਚੌਥੇ ਨੰਬਰ ਤੇ ਹੈ। ਨਤੀਜਾ ਹੁਣੇ ਦੇਤਾ ਚਾਰ ਤੋਂ ਪਹਿਲਾਂ ਪਹਿਲਾਂ। ਸੋ ਦੋਨੋਂ ਅੱਜ ਮੈਂ ਆਪਦੇ ਉਮੀਦਵਾਰਾਂ ਦੇ ਨੋਮੀਨੇਸ਼ਨ ਭਰਾ ਕੇ ਆਇਆ ਔਰ ਹੋਰਾਂ ਦੇ ਨੋਮੀਨੇਸ਼ਨ ਤੋਂ ਭਰਾਉਣ ਤੋਂ ਬਾਅਦ ਫਿਰ ਰਾਜਾ ਵੜਿੰਗ ਆਪਣਾ ਨੋਮੀਨੇਸ਼ਨ ਭਰੇਗਾ।
ਮੁੱਖ ਮੰਤਰੀ ਮੁੱਖ ਮੰਤਰੀ ਤੇਰਾਂ
ਲੁਧਿਆਣੇ 'ਚ ਕਿੰਨਾ ਮਾਰਜਨ ਰਹੂਗਾ ਜੀ?
ਲੁਧਿਆਣਾ 'ਚ ਕੀ
ਜ਼ੀਰੋ ਦਾ ਨਾਰਾ ਦੇ ਰਹੇ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਮੁੱਖ ਮੰਤਰੀ ਜੀ ਨੂੰ ਹੁਣ ਪੁੱਛ ਲਿਓ, ਹੁਣ ਕਹਿਣਗੇ ਨਹੀਂ ਦੱਸਦਾ ਮੈਂ, ਹੁਣ ਨਹੀਂ ਕਹਿਣਗੇ ਤੇਰਾਂ ਜ਼ੀਰੋ।
ਸੰਗਰੂਰ ਇੱਕ ਲੱਖ, ਲੁਧਿਆਣੇ 'ਚ ਕਿੰਨੀ ਕੁ ਮਾਰਜਨ?
ਨਹੀਂ, ਲੁਧਿਆਣੇ 'ਚ ਕਿੰਨਾ ਮਾਰਜਨ, ਲੁਧਿਆਣੇ 'ਚ ਕਿੰਨਾ ਮਾਰਜਨ ਰਹੂਗਾ ਤੁਸੀਂ ਦਿਓ।
ਯਾਰ ਹੁਣ ਆਪਦੀ ਵਡਿਆਈ ਆਪ ਥੋੜੀ ਕਰੀ ਜਾ ਸਕਦੀ ਹੈ।
ਅਰੇ ਸਰ।
ਚਲੋ, ਪੰਜਾਬ 'ਚ ਕਿੰਨੀ?
ਲੁਧਿਆਣਾ ਦਾ ਮਾਰਜਨ ਲੁਧਿਆਣਾ ਦੇ ਪੱਤਰਕਾਰ ਦੱਸਣਗੇ ਆਉਣ ਵਾਲੇ ਪੰਜ ਦਿਨਾਂ ਨੂੰ।
ਵੜਿੰਗ ਸਾਹਿਬ, ਪੰਜਾਬ।
ਮੈਨੂੰ ਤਾਂ ਇਹ ਲੱਗਦਾ ਹੈ ਕਿ ਕੱਲ ਪਰਸੋਂ ਦੀਆਂ ਖਬਰਾਂ ਫੈਲੀਆਂ ਵੀ ਹੈ ਕਿ ਬਿੱਟੂ ਦੀ ਟਿਕਟ ਤੇ ਵਿਚਾਰ ਦੁਬਾਰਾ ਵਿਚਾਰ ਬੀਜੇਪੀ ਕਰ ਰਹੀ ਹੈ, ਕਿਉਂਕਿ ਬੀਜੇਪੀ ਦੇ ਕਾਰਿਆਕਰਤਾ ਨੇ ਕਿਹਾ ਹੈ ਕਿ ਜਿਹੜਾ ਕਾਂਗਰਸ ਦਾ ਨਕਾਰਿਆ ਸੀ ਮਾਲ ਉਹ ਤੁਸੀਂ ਲਿਆਏ, ਇਸ ਕਰਕੇ ਬੀਜੇਪੀ ਦੇ ਵਿਚਾਰ ਅਧੀਨ ਹੈ ਬਿੱਟੂ ਦੀ ticket।
Thank you sir.
Raja.